ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਇੱਕ ਜਾਂਚ ਕਮੇਟੀ ਦਾ ਗਠਨ ਕੀਤਾ ਗਿਆ। ਉਹ ਜਾਂਚ ਕਮੇਟੀ, ਉਹਦੇ ਵਿੱਚ ਹਰਿਆਣਾ ਤੋਂ ਅਕਾਲੀ ਲੀਡਰ ਰਘੂਜੀਤ ਸਿੰਘ ਵਿਰਕ ਔਰ ਦਲਜੀਤ ਸਿੰਘ ਭਿੰਡਰ, ਉਹ ਹਿਮਾਚਲ ਪ੍ਰਦੇਸ਼ ਨਾਲ ਤਾਲੁਕ ਰੱਖਦੇ ਨੇ, ਇਹ ਦੋ ਲੀਡਰ ਵਿੱਚ ਨਿਯੁਕਤ ਕੀਤੇ ਗਏ। ਤਿੰਨ ਮੈਂਬਰੀ ਕਮੇਟੀ ਬਣਾਈ ਗਈ ਔਰ ਇਸ ਕਮੇਟੀ ਦੇ ਉੱਤੇ ਹੁਣ ਸਵਾਲ ਖੜ੍ਹੇ ਹੋਣ ਲੱਗ ਗਏ ਨੇ। ਵੱਖ-ਵੱਖ ਬੁੱਧੀਜੀਵੀ ਸਵਾਲ ਖੜ੍ਹੇ ਕਰ ਰਹੇ ਆ, ਉਹਨਾਂ ਦੇ ਵਿੱਚ ਬਲਜੀਤ ਸਿੰਘ ਦਾਦੂਵਾਲ ਵੀ ਇੱਕ ਵੱਡਾ ਹਿੱਸਾ ਨੇ। ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਰਘੂਜੀਤ ਸਿੰਘ ਵਿਰਕ ਇਸ ਕਮੇਟੀ ਦਾ ਹਿੱਸਾ ਨਹੀਂ ਬਣ ਸਕਦੇ। ਬਲਜੀਤ ਸਿੰਘ ਦਾਦੂਵਾਲ ਨੇ ਕਿਹਾ ਕਿ ਜਿਹੜਾ ਆਪ ਤਨਖਾਹੀਆ ਹੋਵੇ ਉਹ ਇੱਕ ਜਥੇਦਾਰ ਦੀ ਜਾਂਚ ਕਿਵੇਂ ਕਰੇਗਾ? ਦਰਅਸਲ ਰਘੂਜੀਤ ਸਿੰਘ ਵਿਰਕ ਨੂੰ ਲੈ ਕੇ ਹੁਕਮ ਸੁਣਾਇਆ ਗਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ, ਉਸ ਵੇਲੇ ਜਦੋਂ ਕਾਰਜਕਾਰੀ ਜਥੇਦਾਰ ਸੀ ਉਹਨਾਂ ਨੇ ਇਹ ਹੁਕਮ ਸੁਣਾਇਆ ਸੀ ਔਰ ਕਿਸੇ ਵੀ ਅਹੁਦੇ ਤੇ ਉਹਨਾਂ ਨੂੰ ਤਾਇਨਾਤ ਕਰਨ ਦੇ ਲਈ ਹਦਾਇਤਾਂ ਹੋਈਆਂ ਸੀ ਕਿ ਨਾ ਕੀਤਾ ਜਾਵੇ। ਬਲਜੀਤ ਸਿੰਘ ਦਾਦੂਵਾਲ ਨੇ ਇਸੇ ਚੀਜ਼ ਦੀ ਰੈਫਰੈਂਸ ਲਈ ਔਰ ਉਹਨਾਂ ਨੇ ਕਿਹਾ ਕਿ ਜਿਹੜਾ ਆਪ ਤਨਖਾਹੀਆ ਹੋਵੇ ਉਹ ਜਥੇਦਾਰ ਦੀ ਜਾਂਚ ਕਿਵੇਂ ਕਰ ਸਕਦਾ ਹੈ। ਔਰ ਉੱਥੇ ਦੂਜੇ ਪਾਸੇ ਦਲਜੀਤ ਸਿੰਘ ਭਿੰਡਰ ਦਾ ਨਾਮ ਵੀ ਆ ਰਿਹਾ ਹੈ। ਦਲਜੀਤ ਸਿੰਘ ਭਿੰਡਰ ਬਾਰੇ ਵੀ ਇਹ ਗੱਲ ਕਹੀ ਗਈ ਕਿ ਦਲਜੀਤ ਸਿੰਘ ਭਿੰਡਰ ਤਾਂ ਆਪ ਫਰਾਡ ਹੈ। ਐਡਾ ਵੱਡਾ ਇਲਜ਼ਾਮ ਉਹਨਾਂ ਦੇ ਉੱਤੇ ਲਗਾ ਦਿੱਤਾ ਗਿਆ ਬਲਜੀਤ ਸਿੰਘ ਦਾਦੂਵਾਲ ਵੱਲੋਂ। ਉਹ ਕਹਿੰਦੇ ਕਿ ਭਗੌੜਾ ਸੀ। ਹੁਣ ਬਲਜੀਤ ਸਿੰਘ ਦਾਦੂਵਾਲ ਜੇ ਇੰਨਾ ਕਹਿ ਰਹੇ ਆ ਤਾਂ ਜ਼ਾਹਿਰ ਤੌਰ ਦੇ ਉੱਤੇ ਉਹਨਾਂ ਦੇ ਕੋਲ ਕੋਈ ਤੱਥ ਹੋਣਗੇ। ਹਾਲਾਂਕਿ ਇਹ ਗੱਲਾਂ, ਇਹ ਇਲਜ਼ਾਮ ਬਲਜੀਤ ਸਿੰਘ ਦਾਦੂਵਾਲ ਨੇ ਦਲਜੀਤ ਸਿੰਘ ਭਿੰਡਰ ਦੇ ਉੱਤੇ ਲਾਏ ਨੇ, ਪਰ ਉਹ ਕਹਿੰਦੇ ਕਿ ਇਹਨਾਂ ਦੋਵਾਂ ਨੂੰ ਕਿਵੇਂ ਅਖਤਿਆਰ ਹੈਗਾ ਕਿ ਇੱਕ ਜਥੇਦਾਰ ਦੀ ਜਾਂਚ ਕਰ ਲੈਣ। ਹੁਣ ਸਵਾਲ ਤਾਂ ਜੇ ਬਲਜੀਤ ਸਿੰਘ ਦਾਦੂਵਾਲ ਦਾ ਇਹ ਬਿਆਨ ਸੁਣੀਏ ਤਾਂ ਵਾਜਬ ਖੜ੍ਹਾ ਹੁੰਦਾ, ਹਰ ਕਿਸੇ ਦੇ ਜ਼ਿਹਨ 'ਚ ਆਏਗਾ ਕਿ ਜੇ ਇਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਹੁਣ ਤੱਕ ਲੱਗੇ ਹੋਏ ਨੇ ਤਾਂ ਕੀ ਇਹ ਕਿਸੇ ਜਥੇਦਾਰ ਦੀ ਜਾਂਚ ਕਰ ਸਕਦੇ ਆ? ਹੁਣ ਇਹਨਾਂ ਸਵਾਲਾਂ ਦੇ ਵਿੱਚ ਹੀ ਇਹ ਮਾਮਲਾ ਉਲਝਦਾ ਜਾ ਰਿਹਾ। ਤਿੰਨ ਮੈਂਬਰੀ ਕਮੇਟੀ ਆਲਰੇਡੀ ਵਿਵਾਦਾਂ 'ਚ ਫਸੀ ਹੋਈ ਹੈ। ਬੁੱਧੀਜੀਵੀ ਕਹਿ ਰਹੇ ਆ ਕਿ sgpc ਨੂੰ ਅਖਤਿਆਰ ਨਹੀਂ ਹੈ, ਬੁੱਧੀਜੀਵੀ ਕਹਿ ਰਹੇ ਆ ਕਿ sgpc ਕੋਲ ਅਧਿਕਾਰ ਨਹੀਂ ਹੈ, ਔਰ ਦੂਜੇ ਪਾਸੇ ਇਹ ਜਿਹੜੀ ਸਾਰੀ ਜਾਂਚ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੀ ਜਾਵੇ। ਹੁਣ ਤੱਕ ਇਹ ਵੀ ਕਿਹਾ ਜਾ ਰਿਹਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਰਾਜ਼ ਨੇ। ਹੁਣ ਵੇਖਣ ਵਾਲੀ ਗੱਲ ਹੈ ਕਿ ਜਦੋਂ ਇਸ ਕਿਸਮ ਦਾ ਵਿਵਾਦ ਖੜ੍ਹਾ ਹੋਣ ਲੱਗ ਗਿਆ ਇਸ ਕਮੇਟੀ ਉੱਤੇ, ਉਸ ਤੋਂ ਬਾਅਦ ਕੀ ਕੁਝ ਕੀਤਾ ਜਾਂਦਾ। ਹਾਲਾਂਕਿ ਜਿਹੜੀ ਸਮੇਂ ਦੀ ਮਿਆਦ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ, ਉਹ 15 ਦਿਨ ਤੋਂ ਵਧਾ ਕੇ ਇੱਕ ਮਹੀਨਾ ਹੋਰ ਕਰ ਦਿੱਤੀ ਗਈ, ਯਾਨੀ ਕਿ 45 ਦਿਨ ਦਾ ਵਕਫਾ ਜਿਹੜਾ ਵਿੱਚ ਔਸਤਨ ਪੈ ਗਿਆ। ਹੁਣ ਕੀ ਕੁਝ ਹੁੰਦਾ ਆ ਵੇਖਣਾ ਹੋਵੇਗਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਦੇ।